ਅੱਜ ਆਪਣਾ ਸਪੈਸ਼ਲ ਨਾਕਾਬੰਦੀ ਸਾਡੀ, ਉਹਦੇ ਆਧਾਰ ਤੇ ਅਸੀਂ ਜਿੰਨੀਆਂ ਵੀ ਸ਼ੱਕੀ ਵਹੀਕਲ ਨੇ, ਸ਼ੱਕੀ ਪੁਰਸ਼ ਨੇ, ਉਹਨਾਂ ਨੂੰ ਰੋਕ ਕੇ ਚੈਕਿੰਗ ਕਰ ਰਹੇ ਥਰੋਲੀ। ਤੇ ਆਪਣਾ ਜਿਵੇਂ ਹੁਣ ਕੋਈ ਵਾਇਓਲੇਸ਼ਨ ਕਰ ਰਿਹਾ ਕੋਈ ਟ੍ਰੈਫਿਕ ਦੀ, ਜਾਂ ਕਾਲੀ ਫਿਲਮ ਹੈ, ਬਿਨਾਂ ਨੰਬਰ ਗੱਡੀ ਹੈ, ਤਾਂ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਗੱਡੀ ਦੇ ਵਿੱਚੋਂ ਸ਼ੱਕੀ ਚੀਜ਼ ਮਿਲਦੀ ਹੈ, ਉਹਦੀ ਚੈਕਿੰਗ ਕਰ ਰਹੇ ਹਾਂ।
ਅੱਛਾ ਜੀ, ਕੋਈ ਹੁਣ ਤੱਕ ਮਤਲਬ ਕੋਈ ਚਲਾਨ ਵਗੈਰਾ ਵੀ ਕੱਟਿਆ ਗਿਆ ਤੁਹਾਡੇ ਵੱਲੋਂ ਜੀ?
ਉਹ 'ਚ ਅਸੀਂ ਰੋਕੀਆਂ ਗੱਡੀਆਂ, ਚੈਕਿੰਗ ਕਰ ਰਹੇ ਹਾਂ।
ਅੱਛਾ, ਕਿਸੇ ਕੋਲੋਂ ਕੋਈ ਸਮਾਨ ਵਗੈਰਾ ਕੁਝ ਮਿਲਿਆ?
ਹਾਂਜੀ। ਨਹੀਂ, ਅਜੇ ਇਹੋ ਜਿਹੀ ਚੀਜ਼ ਕੋਈ ਬਰਾਮਦ ਨਹੀਂ ਹੋਈ।
ਅੱਛਾ ਜੀ।
ਹਾਂਜੀ।
ਤੇ ਨਾਕਾ ਕਿੰਨੇ ਟਾਈਮ ਤੋਂ ਕਿੰਨੇ ਵਜੇ ਤੱਕ ਚੱਲਦਾ ਰਿਹਾ?
ਇਹ ਸਾਡਾ 3 ਵਜੇ ਤੋਂ ਲੈ ਕੇ 7 ਵਜੇ ਤੱਕ ਸਪੈਸ਼ਲ ਨਾਕਾਬੰਦੀ ਹੈ। ਉਹ ਤੋਂ ਬਾਅਦ ਫਿਰ ਵੈਸੇ ਹੀ ਚੈਕਿੰਗ ਕਰਾਂਗੇ।
ਅੱਛਾ ਜੀ। ਅੱਛਾ।
ਰੈਗੂਲਰ ਹੋਏਗਾ ਜਾਂ ਕੋਈ ਸਪੈਸ਼ਲ ਪਲਾਨ?
ਨਹੀਂ, ਸਪੈਸ਼ਲ ਆਪਣਾ ਉੱਪਰੋਂ ਹਦਾਇਤਾਂ ਸਾਡੀਆਂ ਹੁੰਦੀਆਂ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ, ਉਹਦੇ ਆਧਾਰ ਤੇ ਸਪੈਸ਼ਲ ਚੈਕਿੰਗ ਕਰਦੇ ਹਾਂ।
ਠੀਕ ਹੈ।
ਮੁੱਖ ਕਾਰਨ ਕੀ ਰਹੇਗਾ ਚੈਕਿੰਗ ਦੇ ਵਿੱਚ ਕੀ?
ਚੈਕਿੰਗ ਦਾ ਮੁੱਖ ਕਾਰਨ ਹੈ ਜੀ ਸ਼ੱਕੀ ਵਹੀਕਲ, ਸ਼ੱਕੀ ਗੱਡੀਆਂ, ਸ਼ੱਕੀ ਜਿਹੜੇ ਪੁਰਸ਼ ਨੇ, ਜਿਹੜੇ ਕੋਈ ਵੀ ਬੰਦਾ ਜਿਵੇਂ ਕੋਈ ਕਿਸੇ ਤਰ੍ਹਾਂ ਦੀ ਕੋਈ ਵਾਰਦਾਤ ਨਾ ਹੋ ਜਾਵੇ, ਉਹਨੂੰ ਆਪਣਾ ਲਾਅ ਐਂਡ ਆਰਡਰ ਨੂੰ ਵੇਖਦੇ ਹੋਏ ਇਹ ਸਾਰੀ ਚੈਕਿੰਗ।
ਜੀ। ਜੀ। ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਕੁਝ ਮਨਚਲੇ ਬੱਚੇ ਵੀ ਹੁੰਦੇ ਆ ਜੋ ਹੁੱਲੜਬਾਜ਼ੀ
ਉਸ ਚੀਜ਼ ਨੂੰ ਤੁਹਾਡੇ ਸਾਹਮਣੇ ਰੋਕ ਰਹੇ ਆ। ਕਈ ਬੱਚੇ ਪਿੱਛੋਂ ਦੀ ਥਰੋਲੀ ਮੁੜੀ ਜਾਂਦੇ ਆ। ਟਿੱਪਰ ਰਾਈਡਿੰਗ ਜ਼ਿਆਦਾ ਅਸੀਂ ਕਰ ਰਹੇ ਆ ਫੋਕਸ, ਟਿੱਪਰ ਰਾਈਡਿੰਗ ਦੇ ਉੱਤੇ ਜ਼ਿਆਦਾ ਕ੍ਰਾਈਮ ਹੋ ਰਿਹਾ। ਉਹ ਤੇ ਜੋ ਵੀ ਗੱਡੀ ਮਿਲਦੀ ਹੈ, ਉਹਨੂੰ ਚੈੱਕ ਕਰਕੇ ਉਹਨੂੰ ਬਾਉਂਡ ਕਰਦੇ ਹਾਂ।
ਅੱਗੇ ਅਪਰੋਚ ਦੇ ਨਾਲ ਗੱਲ ਕੀਤੀ ਜਾਂਦੀ ਹੈ ਕਿ ਕਾਲ ਗੱਲਬਾਤ ਕਰਾ ਦਿੰਦੇ ਨੇ ਉਹ ਤੇ ਫਿਰ ਉਹ ਕਹਿੰਦੇ ਛੱਡ ਦਿਓ ਇਹ ਚੀਜ਼ਾਂ।
ਨਹੀਂ ਜੀ, ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਐਸਾ ਕੋਈ ਇਹੋ ਜਿਹੀ ਕੋਈ ਗੱਲ।
ਠੀਕ ਹੈ ਜੀ।